ਦੁਨੀਆ ਦੀ ਇੱਕੋ ਇੱਕ ਅਜਿਹੀ ਮਿਸਾਲ ਜਿੱਥੇ ਗੁਰੂ ਸਾਹਿਬ ਨੇ ਆਪਣੇ ਪਿਤਾ ਦੇ ਕਾਤਲਾਂ ਲਈ ਵੀ ਬਣਵਾ ਕੇ ਦਿੱਤੀ ਇਬਾਦਤਗਾਹ।
ਔਰ ਜਿਹੜਾ ਸਥਾਨ ਹੈ, ਜੇ ਆਪਾਂ ਕਰਨੋਲੋਜੀਕਲੀ ਚੱਲੀਏ, ਸਮੇਂ ਦੇ ਇਤਿਹਾਸ ਦੇ ਹਿਸਾਬ ਨਾਲ ਚੱਲੀਏ, ਤਾਂ ਸੋਲਾਂ ਸੌ ਵੀਹ ਇੱਕੀ ਤੋਂ ਲੈ ਕੇ ਤੇ ਸੋਲਾਂ ਸੌ ਪੱਚੀ ਛੱਬੀ ਦੇ ਦਰਮਿਆਨ ਇਸ ਸਥਾਨ ਦੀ ਤਮੀਰ ਹੋਈ ਗਈ ਮੰਨੀ ਜਾਂਦੀ ਹੈ, ਕਿਉਂਕਿ ਜਿਹੜੀ ਰੋਹੇਲੇ ਦੀ ਜੰਗ ਹੈ, ਸੱਚੇ ਪਾਤਸ਼ਾਹ ਜੰਮੂ ਦੀ ਤਰਫੋਂ ਦੌਰਾ ਕਰਦੇ ਹੋਏ ਚਮਾਸਿਆਂ ਦੇ ਵਿੱਚ ਇਸ ਨਗਰ ਦੇ ਵਿੱਚ ਪਹੁੰਚੇ ਤੇ ਉਹ ਜੰਗ ਤਕਰੀਬਨ ਸੋਲਾਂ ਸੌ ਇੱਕੀ ਈਸਵੀ ਦੀ ਹੋਈ ਗਿਣੀ ਜਾਂਦੀ ਹੈ। ਔਰ ਉਸ ਤੋਂ ਬਾਅਦ ਸੱਚੇ ਪਾਤਸ਼ਾਹ ਨੇ ਇੱਥੇ ਕਿਆਮ ਕੀਤਾ।
ਗੁਰੂ ਪਾਤਸ਼ਾਹ ਦੀ ਬਖਸ਼ਿਸ਼ ਦੀ ਗਵਾਹੀ ਭਰਦੀ ਹੈ ਇਹ ਗੁਰੂ ਕੀ ਮਸੀਤ।
ਜੇ ਗੱਲ ਕਰ ਲਈਏ ਤਾਂ ਸ਼੍ਰੀ ਹਰਗੋਬਿੰਦਪੁਰ ਦੇ ਵਿੱਚ ਬਹੁ ਗਿਣਤੀ ਮੁਸਲਮਾਨਾਂ ਦੀ ਵਸਦੀ ਸੀਗੀ। ਆਜ਼ਾਦੀ ਕਹਿ ਦਈਏ ਬਟਵਾਰਾ ਹੋਣ ਦੇ ਨਾਲ ਉਹ ਸਾਰੀ ਆਬਾਦੀ ਪਾਕਿਸਤਾਨ ਹਿਜਰਤ ਕਰਕੇ ਚਲੇ ਗਈ। ਔਰ ਉਸ ਤੋਂ ਬਾਅਦ ਇੱਕ ਹੋਰ ਖੂਬਸੂਰਤੀ ਵੇਖੋ ਹਿੰਦੁਸਤਾਨ ਦੇ ਸ਼੍ਰੀ ਹਰਗੋਬਿੰਦਪੁਰ ਦੇ ਪੰਜਾਬ ਦੇ ਬਸ਼ਿੰਦਿਆਂ ਦੀ ਕਿ ਉਹਨਾਂ ਨੇ ਇਸ ਮਸਜਿਦ ਨੂੰ ਵੀ ਪੂਰਨ ਤੌਰ 'ਤੇ ਸਾਂਭ ਕੇ ਰੱਖਿਆ ਔਰ ਜਿੰਨੀਆਂ ਪੀਰਾਂ ਫਕੀਰਾਂ ਦੀ ਜਗ੍ਹਾ ਨੇ ਸ਼੍ਰੀ ਹਰਗੋਬਿੰਦਪੁਰ ਦੇ ਵਿੱਚ, ਉਹ ਸ਼ਹਿਰ ਦੇ ਬਸ਼ਿੰਦਿਆਂ ਨੇ ਅਜੇ ਵੀ ਸਾਂਭ ਕੇ ਰੱਖੀਆਂ ਨੇ ਤੇ ਵੀਰਵਾਰ ਵਾਲੇ ਦਿਨ ਉਹਨਾਂ ਦੀ ਪ੍ਰੋਪਰ ਤੌਰ 'ਤੇ ਉੱਪਰ ਉੱਥੇ ਇਬਾਦਤਾਂ ਵੀ ਕਰਦੇ ਨੇ, ਮੰਨਤਾਂ ਵੀ ਮੰਨਦੇ ਨੇ, ਫੁੱਲ ਰੌਣਕਾਂ ਹੁੰਦੀਆਂ ਨੇ। ਔਰ ਇਹ ਸਾਂਭ ਸੰਭਾਲ ਦਾ ਕਰਕੇ ਹੀ ਇਹ ਜਿਹੜੀ ਅੱਜ ਤੱਕ ਇਮਾਰਤ ਕਾਇਮ ਹੈ। ਔਰ ਗੁਰੂ ਮਹਾਰਾਜ ਦਾ ਸਰੂਪ ਨਿਹੰਗ ਫੌਜਾਂ ਦਾ ਇੱਥੇ ਪਹਿਰਾ ਹੈ, ਉਹਨਾਂ ਨੇ ਗੁਰੂ ਮਹਾਰਾਜ ਦਾ ਸਰੂਪ ਇੱਥੇ ਲਿਆ ਕੇ ਰੱਖਿਆ ਤੇ ਇਬਾਦਤ ਕਰਦੇ।
ਸਿੱਖਾਂ ਨੇ ਗੁਰਦੁਆਰਾ ਸਾਹਿਬ ਦੀ ਨਵੀਂ ਇਮਾਰਤ ਬਣਾਉਣ ਦੀ ਜਗ੍ਹਾ ਸ੍ਰੀ ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ ਇਸੇ ਇਬਾਦਤਗਾਹ ਵਿੱਚ ਕਰ ਦਿੱਤਾ।
ਔਰ ਇਹ ਸਭ ਤੋਂ ਵੱਡੀ ਸਾਂਝੀਵਾਲਤਾ ਦੀ ਇੱਕ ਮਿਸਾਲ ਹੈ। ਮਿਸਾਲ ਸਾਂਝੀਵਾਲਤਾ ਦੀ ਤਾਂ ਹੈ ਕਿ ਇਸ ਧਰਮ ਦੇ ਹੀ ਅਨੁਯਾਈਆਂ ਨੇ ਗੁਰੂ ਮਹਾਰਾਜ ਦੇ ਪਿਤਾ ਜੀ ਸ੍ਰੀ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਨੂੰ ਸ਼ਹੀਦ ਕੀਤਾ ਸੀ। ਔਰ ਇਹ ਉਦਾਹਰਨ ਕਿਧਰੇ ਨਹੀਂ ਮਿਲਦੀ ਕਿ ਬਾਪ ਦੇ ਕਾਤਲਾਂ ਦੇ ਵਾਸਤੇ ਇਹ ਇਬਾਦਤਗਾਹ ਬਣਾਈ ਗਈ ਹੋਵੇ ਉਹਨਾਂ ਦੇ ਪੁੱਤਰ ਵੱਲੋਂ। ਪਰ ਗੁਰੂ ਮਹਾਰਾਜ ਨੇ ਇਹ ਇਬਾਦਤਗਾਹ ਬਣਾਉਂਦਿਆਂ ਹੋਇਆਂ ਸੰਸਾਰ ਨੂੰ ਇਹ ਸੁਨੇਹਾ ਦਿੱਤਾ ਕਿ ਜਿਹੜੀ ਸਾਡੀ ਲੜਾਈ ਆ ਉਹ ਜਾਬਰ ਦੇ ਨਾਲ ਆ, ਕਿਸੇ ਧਰਮ ਦੇ ਨਾਲ ਨਹੀਂ ਹੈਗੀ, ਨਾ ਕਿਸੇ ਧਰਮ ਦੇ ਅਨੁਯਾਈਆਂ ਦੇ ਨਾਲ ਆ, ਸਿਰਫ ਜ਼ੁਲਮ ਦੇ ਨਾਲ ਲੜਾਈ ਆ। ਔਰ ਇਹਦੀ ਤਮੀਰ ਜੇ ਆਪਾਂ ਦੇਖੀਏ ਤੇ ਉਸ ਤੋਂ ਬਾਅਦ ਹੀ ਕੋਈ ਦੋ ਤਿੰਨ ਸਾਲ ਬਾਅਦ ਇਹ ਗੁਰੂ ਕੀ ਮਸੀਤ ਦੀ ਤਮੀਰ ਹੋਈ ਹੈ। ਔਰ ਬੜੀ ਮਾਲਕ ਦੀ ਕਿਰਪਾ ਹੈ ਕਿ ਅਜੇ ਵੀ ਇਹ ਮਸੀਤ ਜਿਹੜੀ ਆ ਆਪਣੀ ਓਰੀਜਨਲ ਅਸਲ ਹਾਲਤ ਦੇ ਵਿੱਚ ਸਾਡੇ ਕੋਲ ਮੌਜੂਦ ਹੈ। ਬਹੁਤ ਘੱਟ ਇਤਿਹਾਸਿਕ ਸਥਾਨ ਰਹਿ ਗਏ ਨੇ ਜਿਹੜੇ ਅਸਲ ਹਾਲਤ ਦੇ ਵਿੱਚ ਸਾਡੇ ਕੋਲ ਮੌਜੂਦ ਨੇ, ਉਹਨਾਂ ਵਿੱਚੋਂ ਹੀ ਇਹ ਮਸੀਤ ਹੈ।
ਸੰਨ ਸੋਲਾਂ ਸੌ ਚੌਂਤੀ ਈਸਵੀ ਵਿੱਚ ਜਦੋਂ ਗੁਰੂ ਹਰਗੋਬਿੰਦ ਸਾਹਿਬ ਜੀ ਦੀ ਮੁਗਲਾਂ ਨਾਲ ਜੰਗ ਵਿੱਚ ਫਤਿਹ ਹੋਈ ਤਾਂ ਇਲਾਕੇ ਦੇ ਕੁਝ ਮੁਸਲਮਾਨਾਂ ਨੇ ਗੁਰੂ ਸਾਹਿਬ ਅੱਗੇ ਫਰਿਆਦ ਕੀਤੀ ਕਿ ਸਾਨੂੰ ਇਬਾਦਤਗਾਹ ਬਣਵਾ ਕੇ ਦਿੱਤੀ ਜਾਵੇ।
ਗੁਰੂ ਹਰਗੋਬਿੰਦ
ਵੇਖੋ ਜੀ, ਦੋ ਹਜ਼ਾਰ ਦੇ ਦੇ ਤਕਰੀਬਨ ਕਰੀਬਨ ਗੱਲ ਹੈ ਜਦੋਂ ਵਕਫ ਬੋਰਡ ਦੇ ਚੇਅਰਮੈਨ ਇੰਡੀਆ ਦੇ ਤੇ ਬਾਬਾ ਬਿਸ਼ਨ ਸਿੰਘ ਜੀ ਦੇ ਵਿੱਚ ਵਾਰਤਾਲਾਪ ਹੋਈ ਔਰ ਇਹ ਇਸ ਮਸਜਿਦ ਦੀ ਪ੍ਰੋਪਰ ਤੌਰ ਤੇ ਇਤਿਹਾਸਕ ਖੋਜ ਕੀਤੀ ਗਈ ਵੀ ਇਹ ਕਦੋਂ ਬਣੀ, ਕਿਵੇਂ ਬਣੀ, ਕਿੰਨਾ ਹਾਲਾਤਾਂ ਦੇ ਵਿੱਚ ਬਣੀ। ਔਰ ਉਸ ਵੇਲੇ ਤੋਂ ਬਾਅਦ ਹੀ ਬਾਬਾ ਬਿਸ਼ਨ ਸਿੰਘ ਜੀ ਨੇ ਇਹ ਗੱਲ ਕਹੀ ਵੀ ਇਹ ਜਿਹੜੀ ਮਸਜਿਦ ਹੈ ਇਹ ਮੁਸਲਮਾਨਾਂ ਦੇ ਇਬਾਦਤ ਦੇ ਲਈ ਹੈ, ਉਹ ਚਾਹਣ ਤੇ ਇੱਥੇ ਆ ਕੇ ਇਬਾਦਤ ਕਰ ਸਕਦੇ ਨੇ। ਪਰ ਉਸ ਤੋਂ ਬਾਅਦ ਵੀ ਕੋਈ ਇੱਥੇ ਬਸ਼ਿੰਦਾ ਨਾ ਹੋਣ ਕਰਕੇ ਕੋਈ ਇਬਾਦਤ ਕਰਨ ਨਹੀਂ ਆਇਆ। ਹਾਲਾਂਕਿ ਗੁਰੂ ਮਹਾਰਾਜ ਦੇ ਪ੍ਰਕਾਸ਼ ਵਾਸਤੇ, ਸੁੱਖ ਆਸਣ ਵਾਸਤੇ ਇੱਕ ਵੱਖਰਾ ਸੈਪਰੇਟ ਕਮਰਾ ਨਾਲ ਬਣਿਆ ਹੈ, ਗੁਰੂ ਮਹਾਰਾਜ ਦਾ ਸੁੱਖ ਆਸਣ ਉੱਥੇ ਹੁੰਦਾ ਹੈ। ਔਰ ਇਹ ਧਾਰਮਿਕ ਅਕੀਦਾ ਹੋਣ ਕਰਕੇ, ਜਗ੍ਹਾ ਹੋਣ ਕਰਕੇ ਇਹਦੇ ਵਿੱਚ ਸੁਸ਼ੋਭਿਤ ਕੀਤਾ ਗਿਆ ਵਾ ਗੁਰੂ ਮਹਾਰਾਜ ਦਾ ਪ੍ਰਕਾਸ਼। ਜੇ ਮੁਸਲਮਾਨ ਵੀਰ ਆਉਣ ਤੇ ਇਬਾਦਤ ਕਰ ਸਕਦੇ ਆ, ਕੋਈ ਰੋਕ ਨਹੀਂ ਹੈ।
ਉੱਨੀ ਸੌ ਸੰਤਾਲੀ ਈਸਵੀ ਵਿੱਚ ਜਦੋਂ ਦੇਸ਼ ਦੀ ਵੰਡ ਹੋਈ ਤਾਂ ਇਲਾਕੇ ਦੇ ਮੁਸਲਮਾਨ ਜਲਾਵਤਨ ਹੋ ਗਏ। ਇਸ ਇਬਾਦਤ ਗਾਹ ਦੀ ਰਾਖੀ ਕਰਨ ਵਾਲਾ ਕੋਈ ਵੀ ਨਾ ਬਚਿਆ। ਸਿੱਖਾਂ ਨੇ ਇਸ ਦਰਗਾਹ ਦੀ ਸਾਂਭ ਸੰਭਾਲ ਦੀ ਜ਼ਿੰਮੇਵਾਰੀ ਚੁੱਕੀ।
ਵਾਸਤੇ ਮੁਸਲਮਾਨ ਧਰਮ ਦੇ ਨਿਆਈਆਂ ਵਾਸਤੇ ਇੱਕ ਇਬਾਦਤਗਾਹ ਬਣਾਈ ਗਈ ਹੋਵੇ ਔਰ ਉਹਨਾਂ ਦੀ ਉਹਨਾਂ ਦੀ ਇੱਛਾ ਅਨੁਸਾਰ ਉਹ ਇੱਥੇ ਆਪਣੀ ਨਮਾਜ਼ ਅਦਾ ਕਰ ਸਕਦੇ ਨੇ। ਔਰ ਇਹ ਤੇ ਸਿੱਖ ਧਰਮ ਦਾ ਫਰਜ਼ ਵੀ ਬਣਦਾ ਹੈ, ਸਿੱਖਾਂ ਦਾ ਫਰਜ਼ ਬਣਦਾ ਹੈ ਕਿ ਜਿਹੜਾ ਹੁਕਮ ਉਹਨਾਂ ਦੇ ਗੁਰੂ ਨੇ ਲਾਇਆ ਹੈ, ਜਿਸ ਧਰਮ ਦੇ ਵਸਿੰਦਿਆਂ ਦੇ ਲਈ ਇਹ ਇਹ ਇਮਾਰਤ ਬਣਾਈ ਗਈ ਹੈ, ਇਬਾਦਤਗਾਹ ਬਣਾਈ ਗਈ ਹੈ, ਉਹਨਾਂ ਨੂੰ ਰੋਕਣ ਦਾ ਤੇ ਫਿਰ ਕੋਈ ਫਰਜ਼ ਨਹੀਂ ਨਾ ਬਣਦਾ ਜੀ। ਉਹ ਆਉਣ, ਆ ਕੇ ਦਰਸ਼ਨ ਕਰਨ, ਇਬਾਦਤ ਕਰਨ, ਉਹਨਾਂ ਨੂੰ ਕੋਈ ਰੋਕ ਟੋਕ ਨਹੀਂ ਹੈ। ਸਾਂਭ ਸੰਭਾਲ ਵਾਸਤੇ ਜ਼ਰੂਰ ਇੱਥੇ ਨਿਹੰਗ ਫੌਜਾਂ ਦੇ ਪੁਰਾਣੇ ਡੇਰੇ ਨੇ, ਜਿਨ੍ਹਾਂ ਦੇ ਕਰਕੇ ਇਮਾਰਤ ਬਚੀ ਹੋਈ ਹੈ। ਇਹਦਾ ਆਲਾ ਦੁਆਲਾ ਚੌਗਿਰਦਾ ਬਚਿਆ ਹੋਇਆ, ਭਾਵੇਂ ਇਹ ਪ੍ਰੋਟੈਕਟਡ ਸਾਈਟ ਡਿਕਲੇਅਰ ਕੀਤੀ ਗਈ ਹੈ ਯੂਨੈਸਕੋ ਵੱਲੋਂ ਵੀ ਜਾਂ ਕਹਿ ਦਈਏ ਆਰਕੀਓਲੋਜੀਕਲ ਸੁਸਾਇਟੀ ਆਫ ਇੰਡੀਆ ਵੱਲੋਂ ਵੀ ਆ, ਪੰਜਾਬ ਦੇ ਪੁਰਾਤੱਤਵ ਵਿਭਾਗ ਵੱਲੋਂ ਵੀ ਹੈ, ਪਰ ਪ੍ਰੋਟੈਕਟਡ ਸਾਈਟ ਦੇ ਨਾਂ ਤੇ ਕੇਅਰ ਕੋਈ ਨਹੀਂ, ਕੇਅਰ ਕੋਈ ਨਹੀਂ, ਨਾ ਕੋਈ ਇੱਥੇ ਕੇਅਰ ਟੇਕਰ ਆ। ਇਹਦੇ ਲੋਕ ਕਰਦੇ ਨੇ, ਆਪਣੇ ਤੌਰ ਤੇ ਕਰਦੇ ਨੇ, ਜਾਂ ਨਿਹੰਗ ਫੌਜਾਂ ਦਾ ਪਹਿਰਾ ਹੈ, ਉਹ ਆਪਣੇ ਤੌਰ ਤੇ ਇਹਦੀ ਸਾਂਭ ਸੰਭਾਲ ਕਰਦੇ ਨੇ, ਗੁਰੂ ਮਰਿਆਦਾ ਅਨੁਸਾਰ ਇੱਥੇ ਆਪਣਾ ਅਕੀਦਾ ਭੇਟ ਕਰਦੇ ਨੇ। ਕਮੀ ਇਹ ਪੰਜਾਬ ਦੇ ਵਸਨੀਕਾਂ ਦੀ ਮੁੱਢ ਤੋਂ ਹੀ ਕਮੀ ਰਹੀ ਹੈ, ਖਾਸ ਕਰਕੇ ਸਿੱਖਾਂ ਦੀ, ਵੀ ਇਤਿਹਾਸ ਬਣਾਉਂਦੇ ਰਹੇ ਆ, ਪਰ ਇਤਿਹਾਸ ਨੂੰ ਸਾਂਭਣ ਵੱਲ, ਇਤਿਹਾਸ ਨੂੰ ਲਿਖਣ ਵੱਲ ਤੇ ਇਤਿਹਾਸ ਨੂੰ ਪੜ੍ਹਨ ਵੱਲ ਕਦੇ ਵੀ ਇਹਨਾਂ ਦੀ ਰੁਚੀ ਨਹੀਂ ਹੋਈ। ਇਹੋ ਹੀ ਵੱਡਾ ਕਾਰਨ ਹੈ ਕਿ ਸਾਡਾ ਰਾਜ ਵੀ ਰਿਹਾ ਮਹਾਰਾਜਾ ਰਣਜੀਤ ਸਿੰਘ ਦੇ ਵੇਲੇ, ਉਸ ਤੋਂ ਬਾਅਦ ਵੀ ਬਹੁਤ ਗਿਣਤੀ ਪੰਜਾਬ 'ਚ ਸਿੱਖਾਂ ਦੀ ਵੱਸਦੀ ਹੈ, ਪਰ ਅੱਖਾਂ ਸਾਹਮਣੇ ਬਹੁਤ ਸਾਰੇ ਬੇਸ਼ਕੀਮਤੀ ਇਤਿਹਾਸਕ ਇਮਾਰਤਾਂ, ਇਤਿਹਾਸ ਦੇ ਕਹਿ ਦਈਏ ਆਪਾਂ ਤਸ਼ਬੀਹਾਂ ਦੇਣ ਵਾਲੇ ਨਮੂਨੇ ਜਰ ਜਰ ਕਰਕੇ ਵਿਗੜ ਗਏ ਆ। ਇਹ ਤੇ ਸਿੱਖ ਕੌਮ ਨੂੰ ਸੋਚਣਾ ਪਏਗਾ, ਇਤਿਹਾਸ ਨੂੰ ਪੜ੍ਹਨਾ ਪਏਗਾ ਔਰ ਸਹੀ ਇਤਿਹਾਸ ਨੂੰ ਲੱਭਣਾ ਪਵੇਗਾ ਔਰ ਉਹਦਾ ਪ੍ਰਚਾਰ ਕਰਨਾ ਚਾਹੀਦਾ। ਔਰ ਇਹ ਜੇ ਆਪਾਂ ਕਹਿ ਦਈਏ ਕਿਸੇ ਸੰਸਥਾ ਤੋਂ ਉਮੀਦ ਕਰੀਏ ਵੀ ਇੱਕ ਸੰਸਥਾ ਦੀ ਡਿਊਟੀ ਲਾ ਦਿੱਤੀ ਹੈ ਜੀ ਐਸ ਜੀ ਪੀ ਸੀ ਹੈ ਜਾਂ ਹੋਰ ਕੋਈ ਸੰਸਥਾ ਨੇ ਵੀ ਇਹੋ ਹੀ ਪ੍ਰਚਾਰ ਕਰਨ, ਤੇ ਫਿਰ ਪ੍ਰਚਾਰ ਨਹੀਂ ਹੋਵੇਗਾ। ਇਹ ਤੇ ਇਕੱਲੇ ਇਕੱਲੇ ਸਿੱਖ ਨੂੰ ਆਪਣੇ ਬੱਚਿਆਂ ਨੂੰ ਹਰ ਇੱਕ ਸਿੱਖ ਇੱਕ ਗੱਲ ਦਾ ਲੰਬੜਦਾਰ ਬਣੇ ਕਿ ਸਿੱਖ ਇਤਿਹਾਸ ਦਾ ਮੈਂ ਲੰਬੜਦਾਰ ਹਾਂ, ਸਿੱਖ ਇਤਿਹਾਸ ਨੂੰ ਪੜ੍ਹਨਾ, ਖੋਜ ਕਰਨਾ ਤੇ ਉਹਨੂੰ ਪ੍ਰਚਾਰ ਕਰਨਾ ਮੇਰੀ ਆਪਣੀ ਡਿਊਟੀ ਹੈ, ਤਾਂ ਹੀ ਸਿੱਖ ਇਤਿਹਾਸ ਪਸਰੇਗਾ, ਪਲਰੇਗਾ, ਵਿਕਸੇਗਾ ਤੇ ਵਿਕਾਸ ਹੋਏਗਾ। ਸਾਡਾ ਸੁਨੇਹਾ ਤਾਂ ਇਹੋ ਹੀ ਆ ਕਿ ਜੇ ਆਪਾਂ ਸਰਕਾਰਾਂ ਦੇ ਉੱਤੇ ਉਮੀਦ ਰੱਖੀਏ ਵੀ ਸਰਕਾਰਾਂ ਸਾਡੇ ਬੱਚਿਆਂ ਨੂੰ ਇਤਿਹਾਸ ਦੀ ਜਾਣਕਾਰੀ ਦੇ ਦੇਣਗੀਆਂ, ਤੇ ਉਹ ਨਿਫਲ ਗੱਲ ਹੈ, ਜਾਂ ਕੋਈ ਸੰਸਥਾਵਾਂ ਖਾਸ ਜਿਹਨਾਂ ਦੀ ਡਿਊਟੀ ਹੈ। ਸਾਨੂੰ ਖੁਦ ਇਤਿਹਾਸ ਪੜ੍ਹਨਾ ਪਊਗਾ, ਆਪਣੇ ਬੱਚਿਆਂ ਨੂੰ ਆਪਣੇ ਪੁਰਾਣੇ ਸਮੇਂ ਦਾ ਬੀਤੇ ਦਾ ਇਤਿਹਾਸ ਦੱਸਣਾ ਪਵੇਗਾ ਤਾਂ ਕਿ ਉਹ ਆਪਣੇ ਇਤਿਹਾਸ 'ਤੇ ਮਾਣ ਕਰ ਸਕਣ। ਔਰ ਉਸ ਨੂੰ ਮਾਣ ਤਾਂ ਹੀ ਕਰਨਗੇ ਜੇ ਉਹ ਇਹੋ ਜਿਹੀਆਂ ਇਤਿਹਾਸਕ ਥਾਵਾਂ 'ਤੇ ਆਉਣਗੇ, ਇਹਨਾਂ ਦੇ ਇਤਿਹਾਸ ਬਾਰੇ ਜਾਣਨਗੇ, ਇੱਥੇ ਹੋਈਆਂ ਘਟਨਾਵਾਂ ਦਾ ਵੇਰਵਾ ਲੈਣਗੇ, ਤਾਂ ਕਿ ਉਹਨਾਂ ਦੇ ਹਿਰਦੇ ਦੇ ਵਿੱਚ ਇੱਕ ਉਤਸੁਕਤਾ ਆਵੇ, ਇੱਕ ਜਗਿਆਸਾ ਆਵੇ, ਇੱਕ ਮਾਣ ਹੋਵੇ ਕਿ ਸਾਡਾ ਮਾਨਾ ਮਤਾ ਸ਼ਾਨਾ ਮਤਾ ਵਿਰਸਾ ਹੈ। ਜਦ ਤੱਕ ਅਸੀਂ ਐਫਰਟ ਨਹੀਂ ਕਰਦੇ, ਘਰ ਘਰ ਦੇ ਵਿੱਚੋਂ ਇਹ ਆਵਾਜ਼ ਨਹੀਂ ਉੱਠਦੀ ਕਿ ਅਸੀਂ ਆਪਣੇ ਇਤਿਹਾਸ ਨੂੰ ਬਚਾਉਣਾ ਵੀ ਹੈ ਔਰ ਉਹਦੀ ਕੇਅਰ ਵੀ ਕਰਨੀ ਹੈ ਔਰ ਉਹਦਾ ਪ੍ਰਸਾਰ ਵੀ ਕਰਨਾ ਹੈ, ਤਦ ਤੱਕ ਆਪਣਾ ਇਤਿਹਾਸ ਨਹੀਂ ਬਚ ਸਕੇਗਾ। ਇਹ ਤੇ ਲੋਕ ਲਹਿਰ ਬਣਾਉਣੀ ਪਏਗੀ, ਘਰ ਘਰ ਸਾਨੂੰ ਝੰਡਾ ਚੁੱਕਣਾ ਪਵੇਗਾ ਔਰ ਚੁੱਕਣਾ ਚਾਹੀਦਾ ਵੀ ਹੈ। ਸਾਡਾ ਨੈਤਿਕ ਫਰਜ਼ ਹੈ ਵੀ ਸਾਡੇ ਵੱਡੇ ਵਡੇਰਿਆਂ ਨੇ ਜਿਹੜੇ ਇੰਨੇ ਲਾਮਿਸਾਲ ਕੰਮ ਕੀਤੇ ਨੇ, ਇਤਿਹਾਸਕ ਕੰਮ ਕੀਤੇ ਨੇ, ਇਤਿਹਾਸ ਬੋਲਦਾ, ਇਤਿਹਾਸ ਦੇ ਵਿੱਚ ਉਹਨਾਂ ਦੀਆਂ ਗੂੰਜਾਂ ਨੇ, ਤੇ ਜੇ ਅਸੀਂ ਨਾ ਪੜ੍ਹਾਂਗੇ, ਨਾ ਸਾਂਭਾਂਗੇ, ਤੇ ਹੌਲੀ ਹੌਲੀ ਪੀੜ੍ਹੀ ਦਰ ਪੀੜ੍ਹੀ ਇਹ ਵਿੱਚ ਵਿੱਚ ਗਵਾਚਦਾ ਜਾਵੇਗਾ ਤੇ ਗਵਾਚਦਾ ਜਾ ਰਿਹਾ ਹੈ। ਮੇਰੀ ਤਾਂ ਇਹੋ ਅਪੀਲ ਹੈ ਵੀ ਵੱਧ ਤੋਂ ਵੱਧ ਇਤਿਹਾਸ ਨੂੰ ਪੜ੍ਹੋ, ਔਰ ਇਹ ਨਹੀਂ ਆਪਣੇ ਧਰਮ ਦਾ ਨਹੀਂ, ਸਾਰੇ ਧਰਮਾਂ ਦਾ ਇਤਿਹਾਸ। ਪੰਜਾਬ ਦੇ ਵਿੱਚ ਸਾਂਝੀਵਾਲਤਾ ਦੀ ਹਵਾ ਦੁਬਾਰਾ ਵਗੇ ਔਰ ਹਰ ਧਰਮ ਦਾ ਇਤਿਹਾਸ, ਹਰ ਧਰਮ ਦੇ ਨਾਲ ਸੰਬੰਧਿਤ ਇਮਾਰਤਾਂ ਦਾ ਇਤਿਹਾਸ ਉਹਨਾਂ ਨੂੰ ਸਾਂਭਣਾ ਵੀ ਚਾਹੀਦਾ ਵਾ। ਔਰ ਕਿਉਂਕਿ ਜਿਹੜੀ ਇਤਿਹਾਸਕ ਇਮਾਰਤ ਉਹਦੇ ਪਿੱਛੇ ਬਹੁਤ ਵੱਡੀ ਕਹਾਣੀ ਹੁੰਦੀ ਹੈ ਔਰ ਕਹਾਣੀ ਨੂੰ ਜਾਣਨਾ ਚਾਹੀਦਾ ਹੈ, ਕਹਾਣੀ ਤੋਂ ਸਬਕ ਸਿੱਖਣੇ ਚਾਹੀਦੇ ਆ ਤਾਂ ਕਿ ਆਉਣ ਵਾਲਾ ਭਵਿੱਖ ਉਜਲ ਹੋਵੇ। ਔਰ ਇਹ ਜਗ੍ਹਾ ਜਿਹੜੀ ਗੁਰੂ ਕੀ ਮਸੀਤ ਕਰਕੇ ਜਾਣੀ ਜਾਂਦੀ ਹੈ, ਇੱਕ ਐਸੀ ਵਾਹਦ ਜਗ੍ਹਾ ਹੈ ਜੋ ਹਰਗੋਬਿੰਦ ਸਾਹਿਬ ਪਾਤਸ਼ਾਹ ਨੇ ਗੈਰ ਧਰਮ ਕਹਿ ਦਈਏ ਆਪਾਂ ਮੁਸਲਮਾਨ ਧਰਮ ਦੇ ਅਨੁਯਾਈਆਂ ਦੇ ਲਈ ਇਬਾਦਤ ਦੇ ਲਈ ਇੱਥੇ ਬਣਾਈ।